ਅੱਜ ਰਾਵੀ ਦਰਿਆ ਨੂੰ ਜਾਂਦੇ ਰਸਤੇ ਉੱਪਰ ਇੱਕ ਬੱਜਰ ਨਾਲ ਭਰਿਆ ਟਿੱਪਰ ਗੰਨੇ ਦੇ ਖੇਤਾਂ ਵਿੱਚ ਪਲਟਣ ਨਾਲ ਡਰਾਈਵਰ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਨੂੰ ਗੱਡੀ ਦੇ ਮਾਲਕਾਂ ਵੱਲੋਂ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਘੋਨੇਵਾਲਾ ਦੇ ਸਰਪੰਚ ਅਮਰਜੀਤ ਸਿੰਘ ਅਤੇ ਗੱਡੀ ਦੇ ਮੁਨਸੀ ਸਰਬਜੀਤ ਸਿੰਘ ਨੇ ਦੱਸਿਆ ਕਿ ਰਾਵੀ ਦਰਿਆ ਨੂੰ ਜਾਂਦੇ ਰਸਤੇ ਵਿੱਚ ਨਵੇਂ ਪੁਲ ਤੇ ਬੱਜਰ ਪੈ ਰਹੇ ਸੀ, ਜਦੋਂ ਟਿੱਪਰ ਚਾਲਕ ਵੱਲੋਂ ਪੁਲ ਦੇ ਨੇੜੇ ਟਿੱਪਰ ਖੜਿਆ ਤਾਂ ਗੰਨੇ ਦੇ ਖੇਤਾਂ ਦੇ ਕਿਨਾਰੇ ਮਿੱਟੀ ਇੱਕਦਮ ਧੱਸਣ ਨਾਲ ਟਿੱਪਰ ਦਾ ਸੰਤੁਲਨ ਵਿਗੜ ਗਿਆ ਤਾਂ ਕਮਾਦ ਦੇ ਖੇਤਾਂ ਵਿੱਚ ਪਲਟ ਗਿਆ, ਜਿਸ ਵਿੱਚ ਡਰਾਈਵਰ ਗੁਰਵਿੰਦਰ ਸਿੰਘ ਸਾਬਾ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ ਹੈ, ਪਰ ਉਸ ਦੇ ਦੋਨਾਂ ਗਿੱਟਿਆਂ ਉੱਪਰ ਬਹੁਤ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਨੂੰ ਗੱਡੀ ਦੇ ਮਾਲਕਾਂ ਵੱਲੋਂ ਇਲਾਜ ਲਈ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ। ਗੱਡੀ ਦੇ ਮੁਨਸੀ ਸਰਬਜੀਤ ਸਿੰਘ ਵਾਸੀ ਕਲਾਨੌਰ ਨੇ ਦੱਸਿਆ ਕਿ ਟਿੱਪਰ ਪਲਟਣ ਨਾਲ ਕਰੀਬ ਉਹਨਾਂ ਦਾ ਚਾਰ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। Bureau report, all Punjab news. ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਸਿੰਘ ਜੀ।
ਸਰ, ਇਹ ਜਿਹੜਾ ਇਹ ਆਪਾਂ ਗੱਡੀ ਪਲਟੀ, ਇਹ ਮਾਲਕ ਤੁਸੀਂ ਨੇ?
ਨਹੀਂ, ਇਹ ਮੁੰਸ਼ੀ ਹੈ ਜੀ।
ਤੇ ਜਿਹੜੇ ਨੌਜਵਾਨ ਡਰਾਈਵਰ ਸੀ, ਕਿੰਨੀ ਕੁ ਸੱਟ ਨੂੰ?
ਉਹਦੇ ਗਿੱਟੇ ਦੇ ਸੱਟ ਹੈ ਜੀ।
ਕਿਵੇਂ ਵਾਪਰਿਆ ਹਾਦਸਾ ਜੀ?
ਉਹ ਅਸਲ ਮੀਂਹ ਬਰਸਾਤ ਕਰਨ ਬਰਸਾਤ ਕਰਕੇ ਜਗ੍ਹਾ ਪੋਲੀ ਸੀ, ਜਗ੍ਹਾ ਬਹਿ ਗਈ ਇੱਧਰੋਂ ਗੱਡੀ, ਇਹ ਕਰਕੇ।
ਹੂੰ। ਕੀ ਨਾਮ ਹੈ ਮੁੰਡੇ ਦਾ?
ਇਹ ਸਾਬਾ ਜੀ ਉਹਦਾ ਨਾਂ।
ਅੱਛਾ, ਤੇ ਅਸਲ ਐਡਮਿਟ ਹੈ?
ਨਹੀਂ, ਉਹ ਘਰ ਚਲਾ ਗਿਆ, ਪੱਟੀ ਕਰਵਾ ਕੇ ਭੇਜਤਾ।
ਮਤਲਬ ਮਾਮੂਲੀ ਸੱਟਾਂ ਲੱਗੀਆਂ?
ਹਾਂ, ਮਾਮੂਲੀ ਹੈ।
ਟਰੱਕ ਦਾ ਕਿੰਨਾ ਕੁ ਨੁਕਸਾਨ ਹੈ?
ਟਰੱਕ ਦਾ ਵੇਖੋ ਜੀ, ਹੈਗਾ ਤਿੰਨ ਚਾਰ ਲੱਖ ਦਾ। ਹਾਂਜੀ।
ਨਾਮ ਪਿੰਡ ਅਮਰਜੀਤ ਸਿੰਘ, ਸਰਪੰਚ ਪਿੰਡ ਘੋਨੇਵਾਲ।
ਕਿਹੜਾ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ ਗੱਡੀ ਦਾ ਕੀ ਮਾਮਲਾ ਕੀ?
ਇਹ ਸਰ ਲੈ ਕੇ ਆਏ ਸੀਗੇ ਮਤਲਬ ਬੱਜਰ ਇੱਥੇ ਪਾਉਣ ਵਾਸਤੇ, ਪੁਲ ਦੇ ਨਾਲ ਬੱਜਰ ਪੈ ਰਿਹਾ ਸੀ ਇੱਥੇ, ਤੇ ਇਹ ਦੋ ਗੱਡੀਆਂ ਆਈਆਂ ਸੀ ਤੇ ਸਰ ਇੱਕ ਗੱਡੀ ਤਾਂ ਪਿੱਛੇ ਹੀ ਰਹਿ ਗਈ ਤੇ ਇੱਕ ਜਿਹੜੀ ਅਗਲੀ ਸੀ ਨਾ ਉਹ ਕੱਢਣ ਲੱਗਾ ਸੀ, ਡਰਾਈਵਰ ਮੁੰਡਾ ਸੀ ਉਹ ਸਾਡੇ ਬਾਈ ਤੇਈ ਸਾਲ ਦਾ ਸੀ ਸਾਰਾ ਹੀ।
ਹੂੰ ਹੂੰ
ਤੇ ਚਲੋ ਮੁੰਡਾ ਸਿਆਣਾ ਸੀ, ਅੰਮ੍ਰਿਤਧਾਰੀ ਬੰਦਾ ਸੀ, ਤੇ ਉਹ ਲੈ ਕੇ ਜਦੋਂ ਲੱਗਾ ਨਿਕਲਣ ਇੱਥੋਂ ਤੇ ਇੱਥੇ ਪਾਣੀ ਆਉਣ ਕਰਕੇ ਨਾ ਗਿੱਲਾ ਸੀ ਤੇ ਗਿੱਲੇ ਦੇ ਕਰਕੇ ਉਹ ਜ਼ਮੀਨ ਬਹਿ ਗਈ ਆ ਤੇ ਬਹਿਣ ਦੇ ਕਰਕੇ ਸੱਤ ਅੱਠ ਸੈਂਕੜੇ ਉੱਤੇ ਮਾਲ ਸੀ, ਉਹਦੇ ਕਰਕੇ ਮਤਲਬ ਇੱਕ ਬੰਦੇ ਹੈਡਰਾ ਬਹਿ ਗਿਆ ਤੇ ਉਹ ਗਿਰ ਗਿਆ ਵਾ।
ਹੂੰ।
ਉਹਦੇ ਕਰਕੇ ਉਹਦੇ ਨੁਕਸਾਨ ਵੀ ਵਾਹਵਾ, ਉਹਦੇ ਮੁੰਡੇ ਦੇ ਸੱਟਾਂ ਸੁੱਟਾਂ ਵੀ ਲੱਗੀਆਂ ਨੇ, ਉਹ ਹਸਪਤਾਲ ਲੈ ਗਏ ਨੇ। ਉਹਦੇ ਦੋਵੇਂ ਗਿੱਟੇ ਜਿਹੜੇ ਨੇ ਦੋਵੇਂ ਮਤਲਬ ਕਰੈਕ ਹੋ ਗਏ ਨੇ।
ਪਤਾ ਕੀ ਨਾਮ ਮੁੰਡੇ ਦਾ?
ਨਹੀਂ, ਇਸ ਚੀਜ਼ ਦਾ ਨਹੀਂ ਸਰ, ਉਹਨਾਂ ਦੇ ਮਾਲਕ ਆਏ ਸੀ ਲੱਦ ਕੇ ਉਸੇ ਵੇਲੇ ਲੈ ਗਏ। ਅਸੀਂ ਲੈ ਕੇ ਚੱਲੇ ਹਾਂ, ਪਿੰਡ ਵੱਲੋਂ ਮਦਦ ਦਿੱਤੀ ਹੈ ਅਸੀਂ ਉਹਨਾਂ ਨੂੰ, ਲੈ ਕੇ ਚੱਲੇ ਹਾਂ ਤੇ ਪਰ ਉਹ ਆਪ ਹੀ ਆ ਗਏ ਸੀ ਤੇ ਉਹ ਕਹਿੰਦੇ ਅਸੀਂ ਆਪੇ ਲੈ ਜਾਂਦੇ ਹਾਂ।
ਕਿੱਥੋਂ ਦੀ ਗੱਡੀ ਹੈ ਵੈਸੇ ਪਤਾ ਲੱਗਾ?
ਇਹ ਗੱਡੀ ਇੱਧਰੋਂ ਕਲਾਨੌਰ ਵਾਲੀ ਸਾਈਡ। ਸਰ ਵੇਖੋ ਹੁਣ ਬਣਦਿਆਂ ਬਣਦਿਆਂ ਹਰ ਚੀਜ਼ ਦਾ ਟਾਈਮ ਲੱਗਦਾ।
ਹੂੰ।
ਜੇ ਅਸੀਂ ਕਹਿ ਦਈਏ ਮੰਡੀ ਕਰਨ ਦਾ ਜਾਂ ਕਿਸੇ ਦਾ ਕਸੂਰ ਹੈ, ਇਹਦੇ ਵਿੱਚ ਕਸੂਰ ਨਹੀਂ ਆ, ਕਿਸੇ ਦਾ ਕਸੂਰ ਨਹੀਂ ਹੈ ਇਸ ਚੀਜ਼ ਦੇ ਵਿੱਚ। ਪਤਾ ਕੀ ਹੁੰਦਾ ਸਰ ਵੀ ਆਪਾਂ ਜਦੋਂ ਕਿ ਧਿਆਨ ਰੱਖੀਏ ਤੇ ਜਦੋਂ ਮਤਲਬ ਵੀ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਆ ਵਿਚਾਰਿਆਂ ਦਾ, ਉਹਨਾਂ ਤੇ ਲਿਆ ਕੇ ਹੁਣ ਫੇਰ ਬੱਜਰ ਪਾ ਰਹੇ ਸੀ ਉੱਤੇ ਤੇ ਬੱਜਰ ਪਾ ਕੇ ਤੇ ਚਲੋ ਪੱਕਾ ਮਾੜਾ ਜਿਹਾ ਕਰ ਦਿੰਦੇ ਆ। ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ, ਗੱਡੀ ਬਹਿ ਗਈ ਹਾਂ
ਤੇ ਇਹ ਜਿਹੜਾ ਦਰਿਆ ਦਾ ਪਾਣੀ ਹੈ, ਉਹਦੀ ਵਜ੍ਹਾ ਕਰਕੇ ਮਤਲਬ?
ਉਹਦੇ ਕਰਕੇ। ਹਾਂ ਸਰ, ਅਜੇ ਵੀ ਤੁਸੀਂ ਆ ਵੇਖੋ ਇੱਧਰ ਨੂੰ ਤੁਸੀਂ ਵੇਖ ਸਕਦੇ ਹੋ, ਲਾਗੇ ਪਾਣੀ ਆ ਸਰ, ਚਾਰ ਚਾਰ ਫੁੱਟ ਤੇ ਅਜੇ ਵੀ ਪਾਣੀ ਆ, ਪੈਲੀ ਦੇ ਵਿੱਚ ਹੀ ਪਾਣੀ ਆ ਤੇ ਇਹ ਰੇਤ ਹੁੰਦੀ ਜਿਹੜੀ ਪਾਣੀ ਫੜ ਜਾਂਦੀ ਆ, ਸਲਾਬ ਦੇ ਕਾਰਨ ਕਾਰਨ ਹੋਇਆ, ਮਤਲਬ ਵੀ ਸਲਾਬ ਦੇ ਕਾਰਨ ਤਾਂ ਸਲਾਬ ਚੜੀ ਆ, ਗੱਡੀ 'ਚ ਵਜਨ ਜ਼ਿਆਦਾ ਸੀ, ਉਹ ਬਹਿ ਗਈ ਆ ਸਰ, ਹੋਰ ਕੋਈ ਗੱਲ ਨਹੀਂ।